ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਵੱਡੀ ਗਿਣਤੀ 'ਚ ਪੁਲਿਸ ਗੱਡੀਆਂ ਲੈ ਕੇ ਪਿੰਡ 'ਚ ਵੜੀ ਹੋਈ ਹੈ। ਪੁਲਿਸ ਵੱਲੋਂ ਸ਼ੱਕੀ ਲੋਕਾਂ ਦੇ ਘਰਾਂ ਦੇ ਡਾਂਗਾਂ ਨਾਲ ਦਰਵਾਜ਼ੇ ਖੜਕਾ, ਗੇਟਾਂ ਤੇ ਚੜ੍ਹ ਘਰਾਂ ਦੇ ਗੇਟ ਖੁਲਵਾਏ ਗਏ ਨੇ। ਘਰਾਂ 'ਚ ਵੜੀ ਇਸ ਪੁਲਿਸ ਵੱਲੋਂ ਦੇਖ ਸਕਦੇ ਹੋ ਕਿਵੇਂ ਇੱਕ ਇੱਕ ਚੀਜ਼ ਘਰਾਂ ਦੀ ਫਰੋਲੀ ਜਾ ਰਹੀ ਹੈ। ਘਰਾਂ 'ਚ ਪਏ ਬੈੱਡਾਂ ਦੀ ਪੁਲਿਸ ਵੱਲੋਂ ਇੱਕ ਇੱਕ ਚੀਜ਼ ਨੂੰ ਫਰੋਲਿਆ ਗਿਆ ਹੈ। ਕਾਫੀ ਸਮਾਂ ਪੁਲਿਸ ਵੱਲੋਂ ਇਹ ਸਰਚ ਆਪਰੇਸ਼ਨ ਪੂਰੇ ਪਿੰਡ 'ਚ ਚਲਾਇਆ ਗਿਆ। ਪੁਲਿਸ ਵੱਲੋਂ ਤਸਕਰਾਂ ਨੂੰ ਸਖਤ ਸੁਨੇਹਾ ਦਿੱਤਾ ਗਿਆ ਹੈ ਕਿ ਜਿਹੜਾ ਵੀ ਕੋਈ ਤਸਕਰੀ ਕਰੇਗਾ, ਚਿੱਟਾ ਵੇਚੇਗਾ, ਉਸ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਜਾਣਕਾਰੀ ਮੁਤਾਬਕ ਜਿਨ੍ਹਾਂ ਲੋਕਾਂ ਤੇ ਤਿੰਨ ਜਾਂ ਤਿੰਨ ਤੋਂ ਵੱਧ ਪਰਚੇ ਦਰਜ ਸੀ, ਉਹਨਾਂ ਲੋਕਾਂ ਤੇ ਉਹਨਾਂ ਸ਼ੱਕੀ ਲੋਕਾਂ ਦੇ ਘਰਾਂ ਤੇ ਪੁਲਿਸ ਵੱਲੋਂ ਇਹ ਰੇਡ ਕੀਤੀ ਗਈ ਹੈ। ਉਹਨਾਂ ਦੇ ਘਰਾਂ ਦੀ ਸ਼ੱਕ ਦੇ ਆਧਾਰ ਤੇ ਤਲਾਸ਼ੀ ਲਈ ਗਈ ਹੈ।
ਥਾਣਾ ਸਮਰਾਲਾ ਤੇ ਮਾਛੀਵਾੜਾ ਥਾਣਾ, ਦੋਨਾਂ ਥਾਣਿਆਂ ਦੀ ਫੋਰਸ ਨਾਲ ਮਾਛੀਵਾੜੇ ਸ਼ਹਿਰ ਦੇ ਵਿੱਚ ਜਿੰਨੇ ਡਰੱਗ ਸਮਗਲਰ ਨੇ, ਜਿਨ੍ਹਾਂ ਦੇ ਤਿੰਨ ਜਾਂ ਤਿੰਨ ਤੋਂ ਜ਼ਿਆਦਾ ਪਰਚੇ ਦਰਜ ਨੇ, ਉਹਨਾਂ ਦੇ ਘਰਾਂ ਦੀ ਰੇਡ ਕਰਕੇ ਸਰਚ ਕਰ ਰਹੇ ਹਾਂ ਤੇ ਦੌਰਾਨੇ ਸਰਚ ਇਹਨਾਂ ਕੋਲ ਜਿੰਨੇ ਵੀ ਵਹੀਕਲ ਹੈ, ਉਹਨਾਂ ਦੀ ਥਾਰੋਲੀ ਜਿਹੜੀ ਹੈ ਇਨਕੁਆਰੀ ਹੈ, ਚੈੱਕ ਕਰ ਰਹੇ ਹਾਂ ਤੇ ਇਨਕੁਆਰੀ ਕਰ ਰਹੇ ਹਾਂ। ਇਸ ਤੋਂ ਬਿਨਾਂ ਇਹਨਾਂ ਦੇ ਪਰਿਵਾਰਾਂ ਦੇ ਵਿੱਚ ਜੇ ਕੋਈ ਆਊਟਸਾਈਡਰ ਵੀ ਹੈ, ਪਰਿਵਾਰ ਵਾਲਾ ਵੀ ਹੈ, ਉਹ ਵੀ ਸਾਡੇ ਕੋਲ ਸਾਰਾ ਕ੍ਰਿਮੀਨਲ ਰਿਕਾਰਡ ਹੁੰਦਾ ਸਾਡੇ ਕੋਲ ਆਨਲਾਈਨ ਹੈ, ਅਸੀਂ ਉਹਦੇ ਰਾਹੀਂ ਵੀ ਚੈੱਕ ਕਰ ਰਹੇ ਹਾਂ। ਜੇ ਕੋਈ ਵੇਚਣ ਵਾਲਾ, ਉਹਦੇ ਖਿਲਾਫ ਬਿਲਕੁਲ ਪਰਚਾ ਵੀ ਦਰਜ ਕਰਾਂਗੇ। ਜਿਹੜੀ ਉਹਨਾਂ ਇਲੀਗਲ ਮੀਨ ਰਾਹੀਂ ਨਸ਼ਾ ਵੇਚ ਕੇ ਜਿਹੜੀ ਪ੍ਰਾਪਰਟੀ ਬਣਾਈ ਹੋਗੀ ਆ, ਉਹ ਵੀ ਅਟੈਚ ਕਰਵਾਈ ਜਾਏਗੀ। ਨਸ਼ਾ ਸਮਗਲਰ ਨੂੰ ਮੈਂ ਆਪਣੇ ਵੱਲੋਂ ਇਹ ਕਹਿਣਾ ਚਾਹੁੰਦਾ, ਸਾਡੀ ਪੰਜਾਬ ਪੁਲਿਸ ਵੱਲੋਂ, ਖੰਨੇ ਵੱਲੋਂ ਵੀ ਸਾਡਾ ਜਿਹੜਾ ਏਰੀਏ ਦੇ ਵਿੱਚ ਨਸ਼ਾ ਵੇਚਣਾ ਬਿਲਕੁਲ ਬੰਦ ਕਰ ਦੇਣ, ਨਹੀਂ ਜਿਹੜੀ ਪਹਿਲੇ ਵੀ ਇਹਨਾਂ ਦੀ ਕੋਈ ਪ੍ਰਾਪਰਟੀ ਬਣੀ ਹੋਊਗੀ, ਉਹ ਵੀ ਜਿਹੜੀ ਹੈ ਅਟੈਚ ਕਰਾਵਾਂਗੇ।
ਪੁਲਿਸ ਵੱਲੋਂ ਕੀਤੀ ਗਈ ਕਾਰਵਾਈ ਦੀਆਂ ਇਹ ਤਸਵੀਰਾਂ ਮਾਛੀਵਾੜਾ ਦੀਆਂ ਨੇ, ਜਿੱਥੇ ਪੁਲਿਸ ਵੱਲੋਂ ਸਖਤੀ ਨਾਲ ਘਰਾਂ ਦੀ ਚੈਕਿੰਗ ਕੀਤੀ ਗਈ ਹੈ। ਪੁਲਿਸ ਵੱਲੋਂ ਆਮ ਲੋਕਾਂ ਨੂੰ ਵੀ ਪ੍ਰਸ਼ਾਸਨ ਦੀ ਇਸ ਮੁਹਿੰਮ 'ਚ ਸਾਥ ਦੇਣ ਦੀ ਮੰਗ ਕੀਤੀ ਗਈ ਹੈ ਤਾਂ ਕਿ ਉਹਨਾਂ ਦੇ ਇਲਾਕੇ 'ਚ ਨਸ਼ੇ ਤੇ ਠੱਲ੍ਹ ਪਾਈ ਜਾ ਸਕੇ। ਫਿਲਹਾਲ ਦੇਖਣਾ ਹੋਵੇਗਾ ਆਉਣ ਵਾਲੇ ਦਿਨਾਂ 'ਚ ਪੁਲਿਸ ਅੱਗੇ ਕੀ ਕਾਰਵਾਈ ਕਰਦੀ ਹੈ। Jagbani ਟੀਵੀ ਲਈ ਗੁਰਦੀਪ ਸਿੰਘ ਦੀ ਰਿਪੋਰਟ।